ਜਿੰਦਾਬਾਦ! ਮਾਨ ਸਾਹਿਬ ਜਿੰਦਾਬਾਦ, ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਗੁਰਦੇਵ ਸਿੰਘ ਦੇਵਮਾਨ ਜਿੰਦਾਬਾਦ! ਗੁਰਦੇਵ ਸਿੰਘ ਦੇਵਮਾਨ ਜਿੰਦਾਬਾਦ! ਗੁਰਦੇਵ ਸਿੰਘ ਦੇਵਮਾਨ ਜਿੰਦਾਬਾਦ!
ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਸ਼੍ਰੀ ਅਰਵਿੰਦ ਕੇਜਰੀਵਾਲ ਸ਼੍ਰੀ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਇਨਕਲਾਬ ਇਨਕਲਾਬ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਇਨਕਲਾਬ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ।
ਜਿੰਦਾਬਾਦ! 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 ਦੇਵਮਾਨ ਜਿੰਦਾਬਾਦ! ਦੇਵਮਾਨ ਜਿੰਦਾਬਾਦ! ਮੇਜਰ ਤੁੰਗਾ।
ਖੰਨਾ ਦੇ ਵਿੱਚ ਬਹੁਤ ਵੱਡੀ ਇਤਿਹਾਸਕ ਰੈਲੀ ਹੋ ਰਹੀ ਹੈ ਜੀ। ਪੰਜਾਬ ਦੇ 25 ਲੱਖ ਪਰਿਵਾਰਾਂ ਨੂੰ ਘਰ ਘਰ ਮੁਫਤ ਰਾਸ਼ਨ ਦੇਣ ਦੀ ਜਿਹੜੀ ਸਕੀਮ ਆ, ਅੱਜ ਲਾਗੂ ਹੋਣੀ ਹੈ। ਉਹਦੇ ਸਬੰਧ ਦੇ ਵਿੱਚ ਮਹਾ ਰੈਲੀ ਜਿਹੜੀ ਆ ਖੰਨਾ ਦੇ ਵਿੱਚ ਹੋ ਰਹੀ ਹੈ, ਲੋਕ ਸਭਾ ਫਤਿਹਗੜ੍ਹ ਸਾਹਿਬ, ਜਿਹਦੇ ਵਿੱਚ ਪੰਜਾਬ ਦੇ ਕ੍ਰਾਂਤੀਕਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਔਰ ਆਮ ਆਦਮੀ ਪਾਰਟੀ ਦੇ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ। ਸੋ ਨਾਭਾ ਦੇ ਵਿੱਚੋਂ 30 ਬੱਸਾਂ ਦਾ ਵੱਡਾ ਕਾਫਲਾ ਜਿਹੜਾ ਉਹ ਇਸ ਰੈਲੀ ਦੇ ਵਿੱਚ ਜਾ ਰਿਹਾ। ਸੋ ਘਰ ਘਰ ਰਾਸ਼ਨ ਦੇਣ ਦੀ ਜਿਹੜੀ ਇਹ ਸੁਵਿਧਾ ਜਿਹੜੀ ਹੈ, ਇਹ ਬਹੁਤ ਵੱਡਾ ਫਾਇਦਾ ਜਿਹੜਾ ਗਰੀਬ ਲੋਕਾਂ ਨੂੰ ਲੈ ਕੇ ਆਊਗੀ, ਕਿਉਂਕਿ ਘਰੇ ਬੈਠੇ ਉਹਨਾਂ ਨੂੰ ਰਾਸ਼ਨ ਮਿਲੂਗਾ ਔਰ ਉਹਨਾਂ ਦੀ ਜਿਹੜੀ ਖੱਜਲ ਖੁਆਰੀ ਹੁੰਦੀ ਸੀਗੀ, ਉਹ ਸਾਰੀ ਬੰਦ ਹੋ ਜਾਣੀ ਹੈ। ਸੋ ਮੁਬਾਰਕਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ, ਅਰਵਿੰਦ ਕੇਜਰੀਵਾਲ ਸਾਹਿਬ ਨੂੰ, ਮੁਬਾਰਕਾਂ ਪੰਜਾਬ ਦੇ ਲੋਕਾਂ ਨੂੰ ਜਿਨ੍ਹਾਂ ਨੇ ਵੱਡਾ ਫਤਵਾ ਦੇ ਕੇ ਆਮ ਪਾਰਟੀ ਸਰਕਾਰ ਬਣਾਈ ਸੀ। ਅੱਜ ਆਮ ਲੋਕਾਂ ਨੂੰ ਉਹ ਸਰਕਾਰ ਦਾ ਬਹੁਤ ਵੱਡਾ ਫਾਇਦਾ ਜਿਹੜਾ ਉਹ ਹੋ ਰਿਹਾ।
16 ਤਰੀਕ ਨੂੰ
ਜਦੋਂ ਮੈਂ ਐਮਐਲਏ ਨਹੀਂ ਸੀ ਬਣਿਆ ਜੀ, ਉਦੋਂ ਵੀ ਕਿਸਾਨਾਂ ਦੇ ਨਾਲ ਸੀ, ਹੁਣ ਵੀ ਕਿਸਾਨਾਂ ਦੇ ਨਾਲ ਆ। ਪੰਜਾਬ ਦਾ ਜਿਹੜਾ ਕਿਸਾਨ ਆ ਨਾ ਜੀ, ਉਹ ਅੰਨਦਾਤਾ ਜੀ, ਔਰ ਅੰਨਦਾਤਾ ਜੇ ਆਪਣੀ ਕੋਈ ਗੱਲ ਕਹਿੰਦਾ ਜੀ ਕੇਂਦਰ ਸਰਕਾਰ ਨਾਲ ਉਹਨਾਂ ਦੀ ਕੋਈ ਜਿਹੜੀ ਕੋਈ ਮੰਗ ਹੈ, ਤਾਂ ਉਹਦਾ ਬਿਲਕੁਲ ਸਮਰਥਨ ਕਰਦੇ ਹਾਂ ਜੀ ਕਿ ਮੰਗ ਪੂਰੀ ਹੋਣੀ ਚਾਹੀਦੀ ਹੈ। ਕਿਸਾਨ ਜੇ ਖੁਸ਼ ਹੈ ਤਾਂ ਦੇਸ਼ ਤਰੱਕੀ ਕਰੂਗਾ, ਜੇ ਕਿਸਾਨ ਖੁਸ਼ ਨਹੀਂ ਤਾਂ ਦੇਸ਼ ਤਰੱਕੀ ਨਹੀਂ ਕਰ ਸਕਦਾ ਜੀ। ਹਾਂ ਬਿਲਕੁਲ ਜੀ, ਲੋਕ ਸਭਾ ਵੀ ਸਿਰ ਤੇ ਹੈ ਜੀ, ਔਰ ਉਹਦੇ ਸਬੰਧ ਦੇ ਵਿੱਚ ਵੀ ਜਿਹੜਾ ਹਰੇਕ ਪਾਰਟੀ ਜੀ, ਜਿਵੇਂ ਅਕਾਲੀ ਦਲ ਆਪ ਦਾ ਕੰਮ ਕਰ ਰਿਹਾ, ਉਹ ਵੱਖਰੀ ਗੱਲ ਆ, ਉਹਨਾਂ ਦੇ ਜੁੱਤੀਆਂ ਪੈ ਰਹੀਆਂ ਨੇ ਜੀ। ਪਰ ਆਮ ਆਦਮੀ ਪਾਰਟੀ ਜਿਹੜੀ ਆ, ਉਹ ਆਮ ਲੋਕਾਂ ਚੋਂ ਨਿਕਲੇ ਅਸੀਂ ਸਾਰੇ ਲੋਕਾਂ, ਪਹਿਲੀ ਵਾਰ ਅਸੀਂ ਐਮਐਲਏ ਬਣੇ ਔਰ ਸਾਨੂੰ ਚਾਅ ਜੀ ਇਸ ਗੱਲ ਦਾ ਕਿ ਅਸੀਂ ਲੋਕਾਂ ਦੀ ਸੇਵਾ ਕਰ ਰਹੇ ਹਾਂ। ਠੀਕ ਹੈ ਜੀ। ਹੁਣ ਜਨ ਸੁਵਿਧਾ ਕੈਂਪ ਡੇਲੀ 4 ਲੱਗ ਰਹੇ ਨੇ, 4 ਵਾਰਡ 2 ਪਿੰਡਾਂ ਦੇ ਵਿੱਚ ਡੇਲੀ ਲੱਗ ਰਿਹਾ। ਸਾਡੀ ਕੋਸ਼ਿਸ਼ ਹੈ ਕਿ ਹਰੇਕ ਵਾਰਡ ਹਰੇਕ ਪਿੰਡ ਦੇ ਵਿੱਚ ਆਪ ਜਾ ਕੇ 44 ਕੰਮ ਜਿਹੜੇ ਨੇ, ਜਿਹਦੇ ਲਈ ਲੋਕਾਂ ਨੂੰ ਦਫ਼ਤਰਾਂ ਦੇ ਵਿੱਚ ਗੇੜੇ ਮਾਰਨੇ ਪੈਂਦੇ ਸੀ, ਉਹ ਅਸੀਂ ਘਰ ਘਰ ਆਪ ਜਾ ਕੇ, ਆਪ ਸਰਕਾਰ ਆਪ ਦੇ ਦੁਆਰ ਆਪ ਜਾ ਕੇ ਉਹ ਕੰਮ ਜਿਹੜੀ ਕਰਾ ਰਹੀ ਹੈ। ਸੋ ਇਹ ਬਹੁਤ ਵੱਡੀ ਤਬਦੀਲੀ ਹੈ ਜੀ। ਔਰ ਪਿਛਲੇ ਸਾਲ ਤੋਂ 2022 ਤੋਂ, ਜੁਲਾਈ 2022 ਤੋਂ ਲੋਕਾਂ ਨੂੰ ਮੁਫਤ ਬਿਜਲੀ ਮਿਲ ਰਹੀ ਹੈ ਜੀ। ਦੇਖੋ ਕਿੱਡਾ ਵੱਡਾ ਫਾਇਦਾ ਜੀ। ਸੋ ਇਹ ਸਾਰੇ ਕੰਮ ਜਿਹੜੇ ਆ, ਇਹ ਬਾਕਮਾਲ ਹੋ ਰਹੇ ਆ। ਸਰਕਾਰ ਬਹੁਤ ਅੱਛਾ ਕੰਮ ਕਰ ਰਹੀ ਹੈ ਔਰ ਪੰਜਾਬ ਦੇ ਲੋਕਾਂ ਨੂੰ ਮੁਬਾਰਕਬਾਦ ਹੈ ਜੀ।
ਸੁਖਬੀਰ ਬਾਦਲ।
ਪੰਜਾਬ ਬਚਾਉਣ ਦਾ ਉਹਨਾਂ ਕੋਲ ਸਮਾਂ ਆਇਆ ਸੀਗਾ ਕਿ ਪੰਜਾਬ ਦੀ ਸੇਵਾ ਕਰਦੇ। ਉਹ ਤਾਂ ਸਿਰਫ ਕੰਧਾਂ ਤੇ ਲਿਖ ਕੇ ਲਾਇਆ ਸੀਗਾ ਕਿ ਰਾਜ ਨਹੀਂ ਸੇਵਾ, ਤੇ ਉਦੋਂ ਤਾਂ ਆਪਣੀਆਂ ਪ੍ਰਾਪਰਟੀਆਂ ਬਣਾਈਆਂ ਨੇ, ਕਰੋੜਪਤੀ ਅਰਬਪਤੀ ਬਣ ਗਏ। ਹੁਣ ਉਹ ਜਦੋਂ ਕੁਰਸੀ ਚਲੀ ਗਈ, ਹੁਣ ਪੰਜਾਬ ਯਾਦ ਆ ਗਿਆ ਜੀ।